ਤੇ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ, ਉਸ ਦੇ ਮਾਪਿਆਂ ਤੇ ਪੁਲਿਸ ਅਧਿਕਾਰੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਪੇਸ਼ੀ ਸੀ, ਤਾਂ ਉਸ ਦੌਰਾਨ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਏ ਸੀ, ਤਾਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਵੀ ਆਏ ਸੀ ਤੇ ਮਾਤਾ ਜੀ ਵੀ ਆਏ ਸੀ। ਤਾਂ ਜਿੱਥੇ ਪੁਲਿਸ ਅਧਿਕਾਰੀ ਐਸਪੀ ਹਰਪਾਲ ਸਿੰਘ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਮਾਤਾ ਦੀ ਕਾਫੀ ਤਿੱਖੀ ਬਹਿਸ ਹੋ ਜਾਂਦੀ ਆ। ਤਾਂ ਇਹ ਬਹਿਸ ਜ਼ੁਬਾਨੀ ਹੁੰਦੀ ਆ, ਜਿੱਥੇ ਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੂੰ ਐਸਪੀ ਹਰਪਾਲ ਕਹਿੰਦਾ ਕਿ ਤੇਰੇ ਪੁੱਤ ਨੇ ਪੰਜਾਬ ਦੇ ਵਿੱਚ ਅੱਗ ਲਾਈ ਹੋਈ ਆ, ਤੁਸੀਂ ਕਰੋੜਾਂ ਰੁਪਏ ਕਮਾ ਲਿਆ। ਤਾਂ ਹੁਣ ਫਿਰ ਉਸ ਤੋਂ ਬਾਅਦ ਜਵਾਬ ਦਿੰਦੇ ਨੇ ਮਾਤਾ ਜੀ, ਕਹਿੰਦੇ ਕੋਈ ਨਹੀਂ, ਹੁਣ ਤੇਰੀ ਆ, ਸਾਡੀ ਆ ਜਾਣ ਦੇ, ਫਿਰ ਤੈਨੂੰ ਦੱਸਾਂਗੇ। ਤਾਂ ਮਾਤਾ ਜੀ ਦੇ ਨਾਲ ਬਹਿਸਬਾਜ਼ੀ ਤੋਂ ਬਾਅਦ ਹੁਣ ਉਸ ਪੁਲਿਸ ਅਧਿਕਾਰੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇੱਕ ਵਾਰ ਤੁਹਾਨੂੰ ਬਹਿਸ ਵੀ ਸੁਣਾਉਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਐਡਵੋਕੇਟ ਇਮਾਨ ਸਿੰਘ ਖਾਰਾ ਦੀ ਜ਼ੁਬਾਨੀ ਵੀ ਸੁਣਾਵਾਂਗੇ, ਇਮਾਨ ਸਿੰਘ ਦੀ ਜ਼ੁਬਾਨੀ ਸੁਣਾਵਾਂਗੇ, ਜੋ ਕਹਿ ਰਹੇ ਨੇ ਕਿ ਅਸੀਂ ਹੁਣ ਕਾਨੂੰਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ ਦਿਨ 31 ਜੁਲਾਈ 2025 ਨੂੰ ਜਿੰਨੇ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂ ਨੇ, ਜੋ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਨਜ਼ਰਬੰਦ ਨੇ, ਚਾਹੇ ਬਠਿੰਡਾ ਜੇਲ੍ਹ ਹੈ, ਚਾਹੇ ਅੰਮ੍ਰਿਤਸਰ ਜੇਲ੍ਹ ਹੈ, ਚਾਹੇ ਰੋਪੜ ਜੇਲ੍ਹ ਹੈ, ਚਾਹੇ ਪਟਿਆਲਾ ਜੇਲ੍ਹ ਹੈ, ਚਾਹੇ ਫਿਰੋਜ਼ਪੁਰ ਜੇਲ੍ਹ ਹੈ, ਤਾਂ ਉਹਨਾਂ ਸਾਰਿਆਂ ਦੀ ਜੋ ਜ਼ਿਲ੍ਹਾ ਕਚਹਿਰੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਪੇਸ਼ੀ ਸੀ, ਤਾਂ ਉੱਥੇ ਮੌਕੇ ਉੱਪਰ ਉਹਨਾਂ ਦੇ ਪਰਿਵਾਰ ਵੀ ਪੁੱਜੇ ਸਨ ਵੀ ਇਹਨਾਂ ਜਿਹੜੇ ਆਪਦੇ ਨੌਜਵਾਨਾਂ ਨਾਲ ਉਹ ਮੁਲਾਕਾਤ ਕਰ ਸਕਣ। ਤਾਂ ਉੱਥੇ ਜੋ ਪੰਜਾਬ ਪੁਲਿਸ ਦਾ ਬੜਾ ਹੀ ਜ਼ਿਆਦਾ ਇੱਕ ਮੰਦਭਾਗਾ ਜੋ ਵਤੀਰਾ ਉਹਨਾਂ ਨੇ ਕੀਤਾ, ਬਜ਼ੁਰਗਾਂ ਨਾਲ, ਬੱਚਿਆਂ ਨਾਲ, ਬੀਬੀਆਂ ਨਾਲ, ਮਾਤਾਵਾਂ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ, ਬਦਸਲੂਕੀ ਕੀਤੀ। ਇੱਥੋਂ ਤੱਕ ਕਿ ਉੱਥੋਂ ਦਾ ਜਿਹੜਾ ਇੱਕ ਮੌਕੇ ਦਾ ਪੁਲਿਸ ਅਫਸਰ ਸੀ, ਉਹਨੇ ਕਿਹਾ ਤੁਸੀਂ ਪੈਸੇ ਇਕੱਠੇ ਕਰਦੇ ਹੋ, ਤੁਸੀਂ ਅੱਗ ਲਾ ਦਿੱਤੀ ਹੈ ਪੰਜਾਬ ਦੇ ਵਿੱਚ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ। ਚਲੋ ਪਿੱਛੇ ਕਰੋ ਯਾਰ। ਚਲੋ।
ਤਾਂ ਅਜਿਹੇ ਪੁਲਿਸ ਅਫਸਰਾਂ ਨੂੰ ਅਸੀਂ ਕਹਿਣਾ ਚਾਹੁੰਦੇ, ਚਾਹੇ ਸਾਡੇ ਕੋਲ ਇਸ ਸਮੇਂ ਸੱਤਾ ਨਹੀਂ, ਪਰ ਫਿਰ ਵੀ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ, ਤੁਹਾਡੇ ਵਿਰੁੱਧ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਅੱਜ ਜੋ ਭਾਈ ਕੁਲਵੰਤ ਸਿੰਘ ਰਾਉਕੇ ਨੇ, ਭਾਈ ਗੁਰਪ੍ਰੀਤ ਸਿੰਘ ਨੇ, ਉਹਨਾਂ ਦੀਆਂ ਜੋ ਪਤਨੀਆਂ ਵੱਲੋਂ ਜੋ ਦਰਖਾਸਤਾਂ ਵੀ ਦੇ ਦਿੱਤੀਆਂ ਨੇ, ਤੇ ਹੁਣ ਅਸੀਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਅਦਾਲਤਾਂ ਵਿੱਚ ਵੀ ਘੜੀਸਾਂਗੇ, ਚਾਹੇ ਸਾਨੂੰ ਮਾਨਯੋਗ ਸੁਪਰੀਮ ਕੋਰਟ ਤੱਕ ਦਾ ਰੁਖ ਕਰਨਾ ਪਵੇ, ਪਰ ਇਹਨਾਂ ਬਦਸਲੂਕੀ ਕਰਨ ਵਾਲਿਆਂ, ਧੱਕੇਸ਼ਾਹੀ ਕਰਨ ਵਾਲਿਆਂ ਪੁਲਿਸ ਮੁਲਾਜ਼ਮਾਂ ਨੂੰ ਅਸੀਂ ਸਬਕ ਜ਼ਰੂਰ ਸਿਖਾਵਾਂਗੇ। ਇਹਨਾਂ ਨੂੰ ਦੱਸਾਂਗੇ ਵੀ ਜੋ ਮਾਵਾਂ ਨਾਲ, ਬੀਬੀਆਂ ਨਾਲ, ਬਜ਼ੁਰਗਾਂ ਨਾਲ ਜੋ ਧੱਕੇਸ਼ਾਹੀ ਕਰਨਾ, ਜੋ ਜ਼ਬਰ ਕਰਨਾ, ਜ਼ੁਲਮ ਕਰਨਾ, ਤਾਂ ਉਹਦਾ ਇੰਤਕਾਮ ਕੀ ਹੁੰਦਾ ਹੈ। ਇੰਨੀਆਂ ਕੁ ਜੋ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ ਦਿਨ 31 ਜੁਲਾਈ 2025 ਨੂੰ ਜਿੰਨੇ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂ ਨੇ, ਜੋ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਨਜ਼ਰਬੰਦ ਨੇ, ਚਾਹੇ ਬਠਿੰਡਾ ਜੇਲ੍ਹ ਹੈ, ਚਾਹੇ ਅੰਮ੍ਰਿਤਸਰ ਜੇਲ੍ਹ ਹੈ, ਚਾਹੇ ਰੋਪੜ ਜੇਲ੍ਹ ਹੈ, ਚਾਹੇ ਪਟਿਆਲਾ ਜੇਲ੍ਹ ਹੈ, ਚਾਹੇ ਫਿਰੋਜ਼ਪੁਰ ਜੇਲ੍ਹ ਹੈ, ਤਾਂ ਉਹਨਾਂ ਸਾਰਿਆਂ ਦੀ ਜੋ ਜ਼ਿਲ੍ਹਾ ਕਚਹਿਰੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਪੇਸ਼ੀ ਸੀ, ਤਾਂ ਉੱਥੇ ਮੌਕੇ ਉੱਪਰ ਉਹਨਾਂ ਦੇ ਪਰਿਵਾਰ ਵੀ ਪੁੱਜੇ ਸਨ ਵੀ ਇਹਨਾਂ ਜਿਹੜੇ ਆਪਦੇ ਨੌਜਵਾਨਾਂ ਨਾਲ ਉਹ ਮੁਲਾਕਾਤ ਕਰ ਸਕਣ। ਤਾਂ ਉੱਥੇ ਜੋ ਪੰਜਾਬ ਪੁਲਿਸ ਦਾ ਬੜਾ ਹੀ ਜ਼ਿਆਦਾ ਇੱਕ ਮੰਦਭਾਗਾ ਜੋ ਵਤੀਰਾ ਉਹਨਾਂ ਨੇ ਕੀਤਾ, ਬਜ਼ੁਰਗਾਂ ਨਾਲ, ਬੱਚਿਆਂ ਨਾਲ, ਬੀਬੀਆਂ ਨਾਲ, ਮਾਤਾਵਾਂ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ, ਬਦਸਲੂਕੀ ਕੀਤੀ। ਇੱਥੋਂ ਤੱਕ ਕਿ ਉੱਥੋਂ ਦਾ ਜਿਹੜਾ ਇੱਕ ਮੌਕੇ ਦਾ ਪੁਲਿਸ ਅਫਸਰ ਸੀ, ਉਹਨੇ ਕਿਹਾ ਤੁਸੀਂ ਪੈਸੇ ਇਕੱਠੇ ਕਰਦੇ ਹੋ, ਤੁਸੀਂ ਅੱਗ ਲਾ ਦਿੱਤੀ ਹੈ ਪੰਜਾਬ ਦੇ ਵਿੱਚ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ। ਚਲੋ ਪਿੱਛੇ ਕਰੋ ਯਾਰ, ਚਲੋ।
ਤਾਂ ਅਜਿਹੇ ਪੁਲਿਸ ਅਫਸਰਾਂ ਨੂੰ ਅਸੀਂ ਕਹਿਣਾ ਚਾਹੁੰਦੇ, ਚਾਹੇ ਸਾਡੇ ਕੋਲ ਇਸ ਸਮੇਂ ਸੱਤਾ ਨਹੀਂ, ਪਰ ਫਿਰ ਵੀ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ, ਤੁਹਾਡੇ ਵਿਰੁੱਧ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਅੱਜ ਜੋ ਭਾਈ ਕੁਲਵੰਤ ਸਿੰਘ ਰਾਉਕੇ ਨੇ, ਭਾਈ ਗੁਰਪ੍ਰੀਤ ਸਿੰਘ ਨੇ, ਉਹਨਾਂ ਦੀਆਂ ਜੋ ਪਤਨੀਆਂ ਵੱਲੋਂ ਜੋ ਦਰਖਾਸਤਾਂ ਵੀ ਦੇ ਦਿੱਤੀਆਂ ਨੇ, ਤੇ ਹੁਣ ਅਸੀਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਅਦਾਲਤਾਂ ਵਿੱਚ ਵੀ ਘੜੀਸਾਂਗੇ, ਚਾਹੇ ਸਾਨੂੰ ਮਾਨਯੋਗ ਸੁਪਰੀਮ ਕੋਰਟ ਤੱਕ ਦਾ ਰੁਖ ਕਰਨਾ ਪਵੇ, ਪਰ ਇਹਨਾਂ ਬਦਸਲੂਕੀ ਕਰਨ ਵਾਲਿਆਂ, ਧੱਕੇਸ਼ਾਹੀ ਕਰਨ ਵਾਲਿਆਂ ਪੁਲਿਸ ਮੁਲਾਜ਼ਮਾਂ ਨੂੰ ਅਸੀਂ ਸਬਕ ਜ਼ਰੂਰ ਸਿਖਾਵਾਂਗੇ। ਇਹਨਾਂ ਨੂੰ ਦੱਸਾਂਗੇ ਵੀ ਜੋ ਮਾਵਾਂ ਨਾਲ, ਬੀਬੀਆਂ ਨਾਲ, ਬਜ਼ੁਰਗਾਂ ਨਾਲ ਜੋ ਧੱਕੇਸ਼ਾਹੀ ਕਰਨਾ, ਜੋ ਜ਼ਬਰ ਕਰਨਾ, ਜ਼ੁਲਮ ਕਰਨਾ, ਤਾਂ ਉਹਦਾ ਇੰਤਕਾਮ ਕੀ ਹੁੰਦਾ ਹੈ। ਇੰਨੀਆਂ ਕੁ ਜੋ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ
ਮਾਤਾ ਜੀ ਦੇ ਵੱਲੋਂ ਜੋ ਪੁਲਿਸ ਅਧਿਕਾਰੀ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦੇ ਦਿੱਤੀ ਤੇ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜੋ ਪਰਿਵਾਰਕ ਮੈਂਬਰਾਂ ਦੇ ਨਾਲ ਵਤੀਰਾ ਕੀਤਾ ਗਿਆ, ਇਸ ਵਤੀਰੇ ਨੂੰ ਲੈ ਕੇ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਗੱਲ ਆਖ ਦਿੱਤੀ ਆ। ਤਾਂ ਕਾਨੂੰਨੀ ਕਾਰਵਾਈ ਕਿਹੋ ਜਿਹੀ ਹੁੰਦੀ ਆ, ਕਦੋਂ ਤੱਕ ਹੁੰਦੀ ਆ, ਕਿਉਂਕਿ ਸਰਕਾਰ ਦੇ ਮੁਲਾਜ਼ਮ ਨੇ, ਕੀ ਕਾਨੂੰਨੀ ਕਾਰਵਾਈ ਹੋ ਵੀ ਪਾਵੇਗੀ? ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ, ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਕੁੱਟ-ਕੁੱਟ ਕੇ ਖਾਲੀ ਪੇਪਰਾਂ ਦੇ ਉੱਤੇ ਸਾਈਨ ਕਰਵਾ ਲਏ ਗਏ ਨੇ, ਤਾਂ ਕੀ ਇਹ ਧੱਕੇਸ਼ਾਹੀ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਹੋਵੇਗੀ ਜਾਂ